ਦਾ ਸਿੱਖ ਹੈ ਨਾ, ਉਹ ਕਿਹੋ ਜਿਹਾ ਹੋਣਾ ਚਾਹੀਦਾ, ਉਹਨੂੰ ਕੀ ਕਰਨਾ ਚਾਹੀਦਾ। ਦੇਖੋ, ਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਦੱਸਦੇ ਆ, ਫਿਰ ਅਸੀਂ ਬਾਣੀ ਵਿੱਚੋਂ ਸਿੱਖਦੇ ਕਿਉਂ ਨਹੀਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੱਸ ਦਿੱਤਾ ਵੀ ਗੁਰੂ ਦਾ ਸਿੱਖ ਬਣਨਾ ਚਾਹੁੰਦਾ ਹੈ ਤਾਂ ਭਾਈ ਗੁਰੂ ਜੀ ਦਾ ਸਿੱਖ ਇਹੋ ਜਿਹਾ ਹੁੰਦਾ, ਅਸੀਂ ਤੈਨੂੰ ਦੱਸਦੇ ਹਾਂ ਗੁਰੂ ਦੇ ਸਿੱਖ ਨੇ ਕਿਹੜੇ-ਕਿਹੜੇ ਕੰਮ ਕਰਨੇ ਆ, ਕਿਹੜੇ ਪਾਠ ਕਰਨੇ ਆ, ਕਿਵੇਂ ਪਾਠ ਕਰਨਾ, ਕਿਵੇਂ ਭਜਨ ਕਰਨਾ, ਕਿਹੜੇ ਟਾਈਮ ਉੱਠਣਾ, ਗੁਰੂ ਸਾਹਿਬ ਜੀ ਦੱਸਦੇ ਆ ਕਿ ਨਹੀਂ ਦੱਸਦੇ। ਗੌੜੀ ਰਾਗ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਆਉਂਦਾ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਮਹਾਰਾਜ ਸੱਚੇ ਪਾਤਸ਼ਾਹ ਸਾਫ਼ ਦੱਸਦੇ ਆ ਕਿ ਜਿਹੜਾ ਗੁਰੂ ਜੀ ਦਾ ਸਿੱਖ ਅਖਵਾਉਂਦਾ ਹੈ ਸੋ ਭਲਕੇ ਉੱਠ ਹਰ ਨਾਮ ਧਿਆਵੈ। ਜਿਵੇਂ ਗੁਰੂ ਕਹਿੰਦਾ ਉਵੇਂ ਉਵੇਂ ਅਸੀਂ ਕਰੀ ਜਾਣਾ। ਵੀ ਜਿਹੜਾ ਅਸੀਂ ਕਰ ਰਹੇ ਹਾਂ ਕੀ ਉਹ ਗੁਰੂ ਕਹਿ ਰਿਹਾ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਾਤਸ਼ਾਹ ਕਹਿੰਦੇ ਜੋ ਮਨੁੱਖ ਗੁਰੂ ਦਾ ਸੱਚਾ ਸਿੱਖ ਕਹਾਉਂਦਾ ਹੈ ਤੇ ਭਾਵ ਜਿਹਨੂੰ ਲੋਕ ਸੱਚਾ ਸਿੱਖ ਮੰਨਦੇ ਆ, ਉਹ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਸਿਮਰਨ ਕਰਦਾ ਹੈ। ਆਖੋ ਸਤਨਾਮ। ਉਦਮ ਕਰੇ, ਉਦਮੀ ਹੋਵੇ, ਆਲਸੀ ਨਾ ਹੋਵੇ। ਭਾਵ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਵਿਚਾਰ ਨਾਲ ਜੁੜਦਾ ਹੋਵੇ, ਸਿਫਤ ਸਲਾਹ ਕਰਦਾ ਹੋਵੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਪਾਤਸ਼ਾਹ ਕਹਿੰਦੇ ਉਹ ਹਰ ਰੋਜ਼ ਸਵੇਰੇ ਉਦਮ ਕਰਦਾ ਹੈ, ਇਸ਼ਨਾਨ ਕਰਦਾ, ਫਿਰ ਨਾਮ ਰੂਪ ਅੰਮ੍ਰਿਤ ਦੇ ਸਰੋਵਰ ਵਿੱਚ ਟੂੰਬੀ ਲਾਉਂਦਾ ਹੈ। ਜਿਹਦੇ ਨਾਲ ਕੀ ਹੁੰਦਾ, ਕੀ ਕਿਹਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਵੀ ਮਨ ਵੀ ਤੇ ਤਨ ਵੀ ਅਰੋਗ ਹੋ ਜਾਊਗਾ, ਤੰਦਰੁਸਤ ਹੋ ਜਾਊਗਾ, ਤੂੰ ਆਹ ਕੰਮ ਕਰਿਆ ਕਰ। ਹੁਣ ਸਤਿਗੁਰੂ ਜੀ ਨੇ ਇਸ ਸ਼ਬਦ ਵਿੱਚ ਦੱਸ ਦਿੱਤਾ ਵੀ ਗੁਰੂ ਦਾ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ, ਉਹਨੂੰ ਕੀ ਕਰਨਾ ਚਾਹੀਦਾ। ਪਹਿਲਾਂ ਉਹ ਉੱਠ ਕੇ ਅੰਮ੍ਰਿਤ ਵੇਲੇ ਨਾਮ ਜਪਦਾ, ਉਦਮ ਕਰੇ, ਉਦਮ ਕਰਦਾ, ਆਲਸੀ ਨਹੀਂ ਹੈ, ਇਸ਼ਨਾਨ ਕਰਦਾ, ਫਿਰ ਨਾਮ ਰੂਪ ਅੰਮ੍ਰਿਤ ਦੇ ਸਰੋਵਰ ਵਿੱਚ ਟੁੰਬੀ ਲਾਉਂਦਾ ਹੈ। ਫਿਰ ਕੀ ਕਰਦਾ? ਉਪਦੇਸ਼ ਗੁਰੂ ਹਰ ਹਰ ਜਪ ਜਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਪਾਤਸ਼ਾਹ ਕਹਿੰਦੇ ਸਤਿਗੁਰੂ ਦੇ ਉਪਦੇਸ਼ ਦੁਆਰਾ ਮਾਲਕ ਦੇ ਨਾਮ ਦਾ ਜਾਪ ਜਪਦਾ ਹੈ ਤੇ ਇਸ ਤਰ੍ਹਾਂ ਉਹਦੇ ਸਾਰੇ ਪਾਪ ਵਿਕਾਰ ਨੇ ਜਿਹੜੇ ਲਹਿ ਜਾਂਦੇ ਆ। ਪਹਿਲਾਂ ਉਪਦੇਸ਼ ਨੂੰ ਸੁਣਦਾ ਹੈ, ਫਿਰ ਉਪਦੇਸ਼ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ ਤੇ ਫਿਰ ਪਰਮਾਤਮਾ ਦਾ ਨਾਮ ਜਪਦਾ ਹੈ।
ਕਿਉਂਕਿ ਕਹਿਣਾ ਬੜਾ ਸੌਖਾ ਹੈ ਨਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਉਪਦੇਸ਼ ਤੋਂ ਬਿਨਾਂ ਨਾ ਕਿਰਤ ਤੇ ਵਿਸ਼ਵਾਸ ਆਉਂਦਾ ਤੇ ਉਪਦੇਸ਼ ਤੋਂ ਬਿਨਾਂ ਨਾ ਬੰਦੇ 'ਚ ਦਇਆ ਆਉਂਦੀ ਹੈ ਵੀ ਵੰਡ ਕੇ ਛਕ ਸਕੇ। ਉਪਦੇਸ਼ ਤੋਂ ਬਿਨਾਂ ਉਹ ਨਾਮ ਵੀ ਨਹੀਂ ਜਪ ਸਕਦਾ, ਕਿਉਂਕਿ ਉਪਦੇਸ਼ ਨੇ ਹੀ ਦੱਸਣਾ ਹੈ ਕਿ ਕਿਰਤ ਵਿੱਚ ਕਿੰਨੀ ਕੁ ਤਾਕਤ ਹੈ। ਗੁਰੂ ਦੇ ਉਪਦੇਸ਼ ਨੇ ਹੀ ਦੱਸਣਾ ਕਿ ਵੰਡ ਕੇ ਛਕਣ ਵਿੱਚ ਕਿੰਨੀ ਤਾਕਤ ਹੈ। ਫੇਰ ਹੀ ਵੰਡ ਕੇ ਛਕਣ ਨੂੰ ਮਨ ਕਰੂ ਨਾ, ਜਦੋਂ ਦਇਆ ਅੰਦਰ ਪੈਦਾ ਹੁੰਦੀ ਹੈ। ਧੌਲ ਧਰਮ ਦਇਆ ਕਾ ਪੂਤ, ਜਦੋਂ ਬਾਣੀ ਪੜ੍ਹਾਂਗੇ। ਕਹਿਣ ਨੂੰ ਬੜਾ ਸੌਖਾ ਕਹਿ ਸਕਦੇ ਹਾਂ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਉਪਦੇਸ਼ ਨਾਲ ਕਿਰਤ ਤੇ ਵਿਸ਼ਵਾਸ ਹੋਣਾ, ਉਪਦੇਸ਼ ਨਾਲ ਵੰਡ ਕੇ ਛਕਿਆ ਜਾਣਾ ਤੇ ਉਪਦੇਸ਼ ਨਾਲ ਹੀ ਨਾਮ ਜਪਿਆ ਜਾਣਾ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਤੇਰੇ ਪਾਪ ਵਿਕਾਰ ਨੇ ਉਪਦੇਸ਼ ਨਾਲ ਉਹ ਲਹਿ ਜਾਣਗੇ। ਫਿਰ ਕੀ ਕਰਨਾ ਹੈ? ਫਿਰ ਚੜ੍ਹੈ ਦਿਵਸ, ਜਦੋਂ ਆਪਾਂ ਕਹਿੰਦੇ ਵੀ ਪਹੁ ਫੁੱਟਦੀ ਹੈ, ਫਿਰ ਉਹਦੀ ਸਿਫਤ ਸਲਾਹ ਕਰੇ, ਗੁਰਬਾਣੀ ਗਾਵੇ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਫਿਰ ਗੁਰਬਾਣੀ ਗਾਵੇ, ਸਿਫਤ ਸਲਾਹ ਕਰੇ। ਜਦੋਂ ਦਿਨ ਚੜ੍ਹਦਾ ਹੈ ਤੇ ਸਤਿਗੁਰੂ ਦੀ ਬਾਣੀ ਦੀ ਸਿਫਤ ਸਲਾਹ ਕਰਦਾ, ਉਹਦੀ ਕੀਰਤੀ ਕਰਦਾ। ਫਿਰ ਉਸ ਤੋਂ ਬਾਅਦ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਉਸ ਤੋਂ ਬਾਅਦ ਦਿਨ ਚੜ੍ਹ ਜਾਂਦਾ, ਬੰਦਾ ਕੰਮ ਕਾਰ ਤੇ ਚਲਾ ਜਾਂਦਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਹਿੰਦਿਆਂ ਉੱਠਦਿਆਂ ਭਾਈ ਫਿਰ ਦਿਨੇ ਵੀ ਤੂੰ ਯਾਦ ਕਰੀ ਜਾਈਂ। ਆਖੋ ਸਤਨਾਮ। ਇੱਕ ਸ਼ਬਦ ਵਿੱਚ ਦੱਸ ਦਿੱਤਾ ਨਾ ਵੀ ਸਿੱਖ ਕਿਹੋ ਜਿਹਾ ਹੁੰਦਾ ਤੇ ਸਿੱਖ ਨੂੰ ਕਰਨਾ ਕੀ ਚਾਹੀਦਾ। ਦਿਹਾੜੀ ਕਰਦਿਆਂ ਬਹਿੰਦਿਆਂ ਉੱਠਦਿਆਂ, ਭਾਵ ਦਿਹਾੜੀ ਵਿੱਚ ਕਿਰਤਕਾਰ ਕਰਦਿਆਂ ਮਾਲਕ ਦਾ ਨਾਮ ਜਪਦਾ ਰਵੇ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ। ਫਿਰ ਜਿਹੜਾ ਕੰਮ ਇਹ ਦੱਸਿਆ, ਭਾਵ ਜਿਹੜਾ ਗੁਰਸਿੱਖ ਇਹ ਕਰਦਾ ਉਹ ਕੋਈ ਕਰਦਾ ਭਵਾਂ ਦੀ। ਤੇ ਪਾਤਸ਼ਾਹ ਕਹਿੰਦੇ ਆ ਫਿਰ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਪਾਤਸ਼ਾਹ ਕਹਿੰਦੇ ਸਤਿਗੁਰੂ ਦੇ ਮਨ ਵਿੱਚ ਉਹ ਸਿੱਖ ਚੰਗਾ ਲੱਗਦਾ ਹੈ ਜੋ ਪਿਆਰੇ ਮਾਲਕ ਨੂੰ ਹਰ ਵੇਲੇ ਹਰ ਦਮ ਉਹਨੂੰ ਯਾਦ ਰੱਖਦਾ ਹੈ ਵੀ ਜੋ ਕੁਛ ਹੈ ਸਤਿਗੁਰੂ ਜੀ ਉਹ ਤੇਰੇ ਕਰਕੇ ਹੀ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਫਿਰ ਪਾਤਸ਼ਾਹ ਕਹਿੰਦੇ ਜਿਸਨੋ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਪਾਤਸ਼ਾਹ ਕਹਿੰਦੇ ਜੀਹਤੇ ਪਿਆਰਾ ਮਾਲਕ ਦਿਆਲ ਹੋ ਜਾਂਦਾ ਹੈ, ਉਸ ਗੁਰਸਿੱਖ ਨੂੰ ਸਤਿਗੁਰੂ ਜੀ ਫਿਰ ਸਿੱਖਿਆ ਦਿੰਦੇ ਆ।
ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਪਾਤਸ਼ਾਹ ਕਹਿੰਦੇ ਆ ਕਿ ਉਸ ਗੁਰਸਿੱਖ ਦੀ ਚਰਨ ਧੂੜ ਮੰਗਦੇ ਆ ਜੋ ਆਪ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਜਪਾਉਂਦਾ ਹੈ। ਅੱਗੇ ਆ ਪੌੜੀ, ਮਹਾਰਾਜ ਕਹਿੰਦੇ, ਜੋ ਤੁਧ ਸੱਚ ਧਿਆਇਂਦੇ ਸੇ ਬਿਰਲੇ ਥੋੜੇ। ਪਰ ਹੇ ਸੱਚੇ ਪਾਤਸ਼ਾਹ, ਉਹ ਬਹੁਤ ਥੋੜੇ ਜੀਵ ਹਨ ਜੋ ਇਕਾਗਰ ਚਿੱਤ ਹੋ ਕੇ ਤੇਰਾ ਸਿਮਰਨ ਕਰਦੇ ਆ। ਨਹੀਂ ਬਈ, ਬਹੁਤੀ ਦੁਨੀਆ ਤਾਂ ਵਹਿਮਾਂ ਭਰਮਾਂ 'ਚ ਪਈ ਹੋਈ ਹੈ। ਜੋ ਮਨ ਚਿੱਤ ਇੱਕ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਪਾਤਸ਼ਾਹ ਕਹਿੰਦੇ ਆ, ਪੂਰਨ ਇਕਾਗਰਤਾ ਵਿੱਚ ਜੋ ਮਨੁੱਖ ਇੱਕ ਦਾ ਆਰਾਧਨ ਕਰਦਾ ਹੈ ਪ੍ਰਮਾਤਮਾ ਦਾ, ਉਹਦੀ ਕਮਾਈ ਤਾਂ ਬੇਅੰਤ ਜੀਵ ਖਾਂਦੇ ਹਨ। ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ, ਅਸੰਖ ਕਰੋੜਾਂ। ਤੁਧਨੋ ਸਭ ਧਿਆਈਂਦੀ ਸੇ ਥਾਏ ਪਏ ਜੋ ਸਾਹਿਬ ਲੋੜੇ। ਮਹਾਰਾਜ ਕਹਿੰਦੇ, ਹੇ ਪ੍ਰਮਾਤਮਾ, ਉਂਝ ਤਾਂ ਸਾਰੀ ਸ੍ਰਿਸ਼ਟੀ ਤੇਰਾ ਧਿਆਨ ਧਰਦੀ ਹੈ, ਪਰ ਪ੍ਰਵਾਨ ਉਹ ਹੁੰਦੇ ਆ ਜਿਹੜੇ ਉਹਨੂੰ ਭਾ ਜਾਂਦੇ ਆ, ਜਿਨ੍ਹਾਂ ਨੂੰ ਮਾਲਕ ਪਸੰਦ ਕਰਦਾ ਹੈ ਵੀ ਇਹ ਮੇਰਾ ਸੱਚਾ ਸਿੱਖ ਹੈ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਸੇ ਮੂਏ ਮਰ ਜੰਮੇ ਕੋਹੜੇ। ਮਹਾਰਾਜ ਕਹਿੰਦੇ, ਸਤਿਗੁਰੂ ਦੀ ਸੇਵਾ ਤੋਂ ਸੱਖਣੇ ਰਹਿ ਕੇ ਜੋ ਮਨੁੱਖ ਖਾਣ ਪੀਣ ਤੇ ਪਹਿਨਣ ਦੇ ਰਸਾਂ ਵਿੱਚ ਲੱਗੇ ਰਹਿੰਦੇ ਆ, ਉਹ ਕੋਹੜੇ ਮੁੜ ਮੁੜ ਕੇ ਜੰਮਦੇ ਹਨ ਤੇ ਮਰਦੇ ਹਨ। ਸ਼ਬਦ ਤੇ ਪੌੜੀ ਵਿੱਚ ਸਾਨੂੰ ਸਾਰਿਆਂ ਨੂੰ ਬੜਾ ਗਿਆਨ ਦਿੱਤਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਤੇ ਉਹਨਾਂ ਦੀ ਹਾਲਤ ਕੀ ਹੈ? ਮਹਾਰਾਜ ਕਹਿੰਦੇ ਆ, ਸਤਿਗੁਰੂ ਦੀ ਸੇਵਾ ਤੋਂ ਸੱਖਣੇ ਜਿਹੜੇ ਪਹਿਨਦੇ ਆ ਤੇ ਖਾਂਦੇ ਆ, ਜਨਮ ਮਰਨ ਦੇ ਗੇੜ 'ਚ ਪੈ ਜਾਂਦੇ ਆ। ਤੇ ਉਹਨਾਂ ਦਾ ਸੁਭਾਅ ਕੀ ਹੁੰਦਾ ਹੈ? ਉਹ ਇਹ ਹਾਜ਼ਰ ਮਿੱਠਾ ਬੋਲਦੇ, ਜਦੋਂ ਕੋਲੇ ਹੁੰਦੇ ਆ ਉਦੋਂ ਮਿੱਠਾ ਬੋਲਦੇ ਆ, ਤੇ ਬਾਹਰ ਬਿਸ ਕੱਢੇ ਮੁਖ ਘੋਲੇ। ਕਹਿੰਦੇ ਇਹੋ ਜਿਹੇ ਮਨੁੱਖ ਸਾਹਮਣੇ ਮਿੱਠੀਆਂ ਗੱਲਾਂ, ਪਰ ਪਿੱਛੋਂ ਮੂੰਹ ਵਿੱਚੋਂ ਬਿਉ ਘੋਲਦੇ ਆ, ਭਾਵ ਰੱਜ ਕੇ ਨਿੰਦਿਆ ਕਰਦੇ ਆ। ਗੁਰੂ ਸਾਹਿਬ ਜੀ ਕਹਿੰਦੇ ਆ, ਉਹ ਇਹ ਹਾਜ਼ਰ ਮਿੱਠਾ ਬੋਲਦੇ, ਬਾਹਰ ਬਿਸ ਕੱਢੇ ਮੁਖ ਘੋਲੇ। ਮਨ ਖੋਟੇ ਦਈਏ ਵਿਛੋੜੇ। ਪਾਤਸ਼ਾਹ ਕਹਿੰਦੇ, ਇਹੋ ਜਿਹੇ ਮਨੋਂ ਖੋਟਿਆਂ ਨੂੰ ਮਾਲਕ ਨੇ ਆਪਣੇ ਨਾਲੋਂ ਵਿਛੋੜ ਕੇ ਰੱਖਿਆ ਹੋਇਆ ਹੈ ਤੇ ਆਤਮਿਕ ਸ਼ਾਂਤੀ ਨਹੀਂ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਭਾਈ ਕਿ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਉਹਦੀ ਬੰਦਗੀ ਕਰਨੀ ਹੈ, ਗੁਰੂ ਜੀ ਦੇ ਉਪਦੇਸ਼ ਨੂੰ ਸਮਝਣਾ ਹੈ ਤੇ ਆ ਤੂੰ ਕਰਮ ਕਰਨੇ ਆ, ਫਿਰ ਭਾਈ ਤੂੰ ਗੁਰੂ ਨੂੰ ਭਾ ਜਾਏਗਾ। ਇਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।